ਜਿਲੰਦਰ ਵਾਲੀ ਘਟਨਾ ਦਾ ਸਭ ਨੂੰ ਹੀ ਪਤਾ ਤੇ ਸਾਨੂੰ ਵੀ ਕੱਲ ਹੀ ਪਤਾ ਲੱਗਿਆ ਸੀ ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਬਹੁਤ ਮਾੜੇ ਹਾਲਾਤ ਨੇ ਪਿਆ ਆ ਦੇ ਜੇ ਤਾਂ ਇੰਨਾ ਹਾਲਾਤ ਤਾਂ ਜਾਣੂ ਨਾ ਕਰਵਾਇਆ ਹੋਵੇ ਤੇ ਪਹਿਲਾਂ ਰੋਈਏ ਪਿੱਟਗੇ ਪਰਿਵਾਰ ਨੂੰ ਹੌਸਲਾ ਹੀ ਦੇ ਸਕਦੇ ਹੋਰ ਕੁਝ ਨਹੀਂ ਜਾਂ ਸਾਰੇ ਯੂਟਿਊਬਰ ਜਾਂ ਫੇਸਬੁੱਕਾਂ ਤੇ ਇੰਸਟਾਗ੍ਰਾਮ ਤੇ ਉਤੇ ਉਤੇ ਇਹ ਵੀਡੀਓ ਪਾ ਕੇ ਬਸ ਇੱਕ ਇਹ ਨਹੀਂ ਹੈ ਵੀ ਉਹਨਾਂ ਨੂੰ ਦੁੱਖ ਆ ਕੋਈ ਇੰਨਾ ਦੁੱਖ ਨਹੀਂ ਹੈਗਾ ਕਿ ਇਹਨੂੰ ਉਹ ਤਾਂ ਸਿਰਫ ਇੱਕ ਵੀਊ ਦੀ ਖਾਤਰ ਆ ਗ੍ਰਾਊਂਡ ਲੈਵਲ ਤੇ ਕਿਸੇ ਨੇ ਕਾਰਵਾਈ ਨਹੀਂ ਕਰਨੀ ਜਦੋਂ ਪੰਜਾਬ ਸੀ ਵਿਚਰਦੇ ਸੀ ਤੇ ਜਦੋਂ ਇੱਥੇ ਸੀ ਆ ਜਿਹੜੀ ਹਸ਼ਾਰਪੁਰ ਵਾਲੀ ਨਵੇਂ ਸ਼ਹਿਰ ਵਾਲੀ ਘਟਨਾ ਵਾਪਰੀ ਸੀ ਹਰਵੀਰ ਸਿੰਘ ਵਾਲੀ ਉਹ ਜਿਹੜਾ ਭਈਏ ਨੇ ਗੱਲਬਾਤ ਕੀਤੀ ਸੀ ਉਦੋਂ ਪੱਪਾਂ ਭਾਰ ਇਸ ਕਰਕੇ ਹੋਗੇ ਸੀ ਸਾਨੂੰ ਆਸ ਸੀ ਕਿ ਅਸੀਂ ਉਹ ਬੰਦੇ ਨੂੰ ਸ਼ੂਟ ਕਰ ਸਕਦੇ ਆ ਤੇ ਜੇ ਨਹੀਂ ਤੇ ਪੁਲਿਸ ਨੂੰ ਇਸ ਗੱਲ ਦਾ ਤੇ ਉੱਥੋਂ ਦੇ ਬੰਦਿਆਂ ਨੂੰ ਪਤਾ ਕਿ ਉਹ ਲੁਧਿਆਣਾ ਕਦੋਂ ਕਿੰਨੇ ਵਜੇ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਕਿਵੇਂ ਪੱਟੀਆਂ ਕੀਤੀਆਂ ਤੇ ਕਿਵੇਂ ਉਹ ਬੈਠਾ ਸੀ ਸਾਡੇ ਕੋਲੇ ਉਹ ਰਿਕਾਰਡ ਆ ਗਿਆ ਸੀ ਪਰ ਸਾਡੇ ਹੱਥੋਂ ਨਿਕਲ ਗਿਆ ਸੀ ਪੰਜਾਬ ਵਾਲਿਓ ਫੇਰ ਤਾਂ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਵਾਕਿਆ ਨਹੀਂ ਤਾਂ ਰੋਟੀ ਚ ਪਟਾ ਕੇ ਖਾ ਲਈ ਸੀ ਤੇ ਅੱਜ ਵੀ ਖਾਦੀ ਹੋਊਗੀ ਅੱਗੇ ਪੰਜਾਬ ਦੇ ਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਜੋ ਆਪਣੇ ਕਿਸੇ ਨੂੰ ਕੁਝ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੁਰੇ ਜਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੂੰ ਦੇਵ ਕਰਤਾ ਇੱਥੇ ਕਿਸੇ ਦੇ ਮੂੰਹੋਂ ਜਵਾਨੀ ਨਹੀਂ ਨਿਕਲਨੀ ਸ਼ਰਮਾਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹ ਲੋਕ ਇਕੱਠੇ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸੰਗ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰ ਗਏ ਤੇ ਉਹ ਪੱਟਵਾਲੇ ਨੂੰ ਟੱਡੇ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਚਾਹੀਦੀ ਆ ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰਨੀ ਸਾਥੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇੜ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜਿਆਦਾ ਇਹ ਹੋਵੇ ਸਾਨੂੰ ਪਹਿਲਾਂ ਦੱਸਣ ਸਾਰੇ ਜਵੇਂ ਅਸੀਂ 2022 ਦੇ ਵਿੱਚ ਕਿਹਾ ਸੀਗਾ ਵੀ ਜੇ ਬੇਆਦਬੀ ਹੁੰਦੀ ਆ ਤੇ ਹੋਊਗੀ ਉਹਦੀ ਵੀਡੀਓ ਤੁਹਾਡੇ ਕੋਲੇ ਆ ਗਈ ਬੰਦਾ ਪਤਾ ਲੱਗ ਗਿਆ ਤੇ ਉਹ ਸਿਰਫ ਰਿਕਾਰਡ ਆਪਦੇ ਕੋਲੇ ਰੱਖੋ ਸ਼ੇਅਰ ਨਾ ਕਰੋ ਨਾ ਪੁਲਿਸ ਨੂੰ ਦੱਸੋ ਨਾ ਕਿਸੇ ਹੋਰ ਨੂੰ ਸਾਡੇ ਹੀ ਬੰਦਿਆਂ ਤੱਕ ਸਨੇਹਾ ਪਹੁੰਚਦਾ ਕਰੋ ਅਸੀਂ ਆਪੇ ਹੀ ਬੰਦੇ ਨੂੰ ਚੱਕ ਦਿਆਂਗੇ ਤੇ ਅਸੀਂ ਸਾਨੂੰ ਪਤਾ ਵੀ ਨਹੀਂ ਕਿਸੇ ਨੂੰ ਪਤਾ ਵੀ ਸਾਡੀ ਧੀ ਨਾ ਸਾਡੇ ਬੱਚੇ ਨਾਲ ਇਹ ਕੋਹਣ ਵਾਲਾ ਪਰ ਇਹ ਤਾਂ ਜਦੋਂ ਮਿਸਿੰਗ ਹੋਵੀ ਸੀ ਉਦੋਂ ਤੱਕ ਸਨੇਹਾ ਪਹੁੰਚਦਾ ਕਰਤਾ ਦਿੰਦੇ ਵੀ ਚਲੋ ਬੰਦੇ ਨੇੜੇ ਤੇੜੇ ਪਹੁੰਚਦੇ ਹੁੰਦੇ ਜੇ ਜਦੋਂ ਬੰਦੇ ਦਾ ਪਤਾ ਲੱਗਿਆ ਉਹਨੂੰ ਸ਼ੂਟ ਕਰ ਦਿੱਤਾ ਜਾਂਦਾ ਇਹ ਜਿੰਨਾ ਚਿਰ ਹਰੇਕ ਦੇ ਘਰੇ ਆਕ ਨਹੀਂ ਲੱਗਦੀ ਉਹਨਾਂ ਚਿਰ ਅਕਲ ਨਹੀਂ ਆਉਣੀ ਮੈਂ ਨਹੀਂ ਕਹਿੰਦਾ ਵੀ ਪਰਿਵਾਰ ਦੇ ਨਾਲ ਮਾੜਾ ਨਹੀਂ ਹੋਇਆ ਬਹੁਤ ਥੱਕਾ ਹੋਇਆ ਪਰ ਸਾਰੇ ਪਰਿਵਾਰ ਉਹਨਾਂ ਟਾਈਮ 'ਚ ਆਪਾਂ ਜਿੰਨਾ ਟਾਈਮ ਆਉਦੇ ਘਰੇ ਪਾਣਾ ਨਹੀਂ ਵਾਪਰਦਾ ਜਿੰਨਾ ਚਿਰ ਆਪਦੇ ਪੁੱਤ ਨਸ਼ਾ ਤੇ ਨਹੀਂ ਲੱਦੇ ਉਹ ਸਾਰਿਆਂ ਲਈ ਨਸ਼ਾ ਨਹੀਂ ਹੈਗਾ ਪੰਜਾਬ 'ਚ ਜਿੰਨਾ ਚਿਰ ਘਰੇ ਧੀ ਪਹਿਨਾ ਥੱਕਾ ਨਹੀਂ ਹੁੰਦਾ ਸਾਰਿਆਂ ਦੀਆਂ ਧੀਆ ਖੁਸ਼ੀ ਆ ਇਹ ਤਾਂ ਜਿਸ ਦਿਨ ਆਪਦੇ ਤੇ ਪੈਂਦੀ ਹੈ ਨਾ ਉਸ ਦਿਨ ਪਤਾ ਲੱਗਦਾ ਅਸੀਂ ਕੱਲ ਵੀ ਪੰਜਾਬ ਦੇ ਨਾਲ ਅਸੀਂ ਤੇ ਅੱਜ ਵੀ ਪੰਜਾਬ ਦੇ ਨਾਲ ਅਸੀਂ ਦੇਖ ਰਹੇ ਹਾਂ ਹੁਣ ਚੁੱਪ ਹੋ ਕੇ ਕਈ ਦਿਨਾਂ ਤੋਂ ਕੋਣ ਕੀ ਕਰ ਰਿਹਾ ਵਾ ਅਜੇ ਸਬਰ ਰੱਖੋ ਧੀਆਾਂ ਵਾਲੇ ਬੱਚੀਆਂ ਵਾਲੇ ਅਜੇ ਸਬਰ ਰੱਖੋ ਬੱਚਿਆਂ ਵਾਲੇ ਘਰ ਘਰ ਇਹ ਘਟਨਾ ਵਾਪਰਨੀ ਘਟ ਘਰ ਘਰ ਇਹ ਗੱਲਬਾਤ ਹੋਣੀ ਹੈ ਉਦੋਂ ਪੁੱਛਾਂਗੇ ਕਿ ਜਦੋਂ ਅਸੀਂ ਤੁਰੇ ਸੀਗੇ ਨਾ ਤੇ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਆ ਗੱਲਾਂਬਾਤਾਂ ਹੋਣਗੀਆਂ ਉਦੋਂ ਨਹੀਂ ਸਾਥ ਦੇਣਾ ਹੁਣ ਚੀਤਾ ਵੱਜਣਗੀਆਂ ਅਸੀਂ ਦਿਲੋਂ ਦੁੱਖ ਆ ਸਾਨੂੰ ਪਰਿਵਾਰ ਦੇ ਨਾਲ ਆ ਤੇ ਇਹ ਗੱਲਾਂ ਕਹਿ ਕੇ ਕੀ ਹੋ ਜੂਗਾ ਪਰਿਵਾਰ ਨੂੰ ਇਨਸਾਫ ਥੋੜੀ ਮਿਲਣਾ ਉਹਨਾਂ ਦੀ ਬੱਚੀ ਦਾ ਵਾਪਸ ਨਹੀਂ ਨਾ ਆਉਣੀ ਲੰਗ ਜਾ ਬੰਦਾ ਸੀ ਉਹ ਜਿਹੜਾ ਬੰਦੇ ਨੇ ਡਾ ਵੱਡਾ ਕਾਂਡ ਕਰਤਾ ਇਹ ਤਾਂ ਜਿਨੇ ਅਮਰਤਿ ਸ਼ਿਕਾਇਆ ਨੂੰ ਉਹਨਾਂ ਕੋਲੇ ਜਾੜ ਹੁਣ ਕਾਲਤਾ ਸਹਤੇ ਤਾਂ ਤੌਣ ਪਈ ਹੋਵੇ ਉਹਦੀ ਬਦਨਾਮ ਕਰਕੇ ਰੱਖ ਦਿੰਦੇ ਆ ਹੁਣ ਕੋਈ ਨਾ ਸਵਾ ਰੱਖੋ ਹਜੇ ਬਹੁਤ ਕੁਝ ਹੋਣਾ ਪੰਜਾਬ ਦੇ ਵਿੱਚ ਉਦੋਂ ਯਾਦ ਆਇਆ ਕਹਿੰਦੇ ਹਾਂ ਯਾਰ ਬੰਦੇ ਤੁਰੇ ਹੀ ਆ ਸਾਥ ਦੇ ਜਣਾ ਸੀਗਾ ਇਹ ਤਾਂ ਗੱਲਾਂ ਸਾਨੂੰ ਪਹਿਲਾਂ ਦਾਸੀਆਂ ਸੀ ਭਾਈ ਜੇ ਇਕੱਠੇ ਨਾ ਹੋਏ ਤੇ ਨਾ ਇਕੱਠੇ ਹੋ ਕੇ ਚੱਲੇ ਇੱਕ ਇੱਕ ਚ ਨਾ ਰਹੇ ਤੇ ਇਖਾਣਾਮ ਖਤਮ ਕੀਤੀ ਇਹ ਕਢਣਾਵਾ ਵਾਪਰ ਲਈਏ ਤੇ ਹੁਣ ਨਾ ਚੀਕਾ ਮਾਰੋ ਕਰ ਉਹ ਜਿਵੇਂ ਭਈਏ ਗੜੀ ਮਾਰਦੇ ਸੀ ਚੀਕਾ ਹੁਣ ਇਹਦੇ ਫੇਰੀ ਵੀ ਮਾਰੋ ਨਾ ਚੀਕਾ ਕੱਢੋ ਇਹਨਾਂ ਨੂੰ ਬਾਹਰ ਸਾਰਿਆਂ ਨੂੰ